ਇਹ ਕਾਨੂੰਨ ਖਾਲਸਾ ਪੰਥ ਨੇ ਨਾ ਕਦੀ ਕਾਨੂੰਨ ਆਪਣੇ ਹੱਥ ਵਿੱਚ ਲਿਆ ਹੈ ਤੇ ਨਾ ਕਦੀ ਲੈਂਦਾ ਹੈ, ਪਰ ਮਜਬੂਰ ਹੋ ਕੇ ਖਾਲਸਾ ਪੰਥ ਨੂੰ ਆਪਣੇ ਹੱਥ ਵਿੱਚ ਕਾਨੂੰਨ ਲੈਣਾ ਪੈਂਦਾ ਹੈ। ਇਸ ਕਰਕੇ ਫਿਰ ਸਾਡੇ ਤੇ ਇਲਜ਼ਾਮ ਲੱਗਦੇ ਨੇ, ਇਹ ਵੱਖਵਾਦੀ ਨੇ, ਇਹ ਉਗਰਵਾਦੀ ਨੇ, ਇਹ ਖਾਲਿਸਤਾਨ ਮੰਗਦੇ ਨੇ। ਨਾ ਖਾਲਸਾ ਖਾਲਿਸਤਾਨ ਦਾ ਕਦੀ ਹਾਮੀ ਰਿਹਾ ਹੈ। ਜੇ ਖਾਲਸਾ ਖਾਲਿਸਤਾਨ ਦਾ ਹਾਮੀ ਰਿਹਾ ਹੁੰਦਾ ਤੇ ਜਦੋਂ ਅੰਗਰੇਜ਼ਾਂ ਨੇ 1947 ਦੇ ਵਿੱਚ ਵੰਡ ਕੀਤੀ ਸੀ, ਉਸੇ ਟਾਈਮ ਆਪਣਾ ਦੇਸ਼ ਵੱਖਰਾ ਕਰ ਲੈਂਦਾ। ਇਹ ਹਿੰਦੁਸਤਾਨ ਦੀ ਸਰਕਾਰ ਨੂੰ ਸਮਝਣਾ ਪਏਗਾ, ਇਹ ਪੰਜਾਬ ਦੀ ਸਰਕਾਰ ਨੂੰ ਸਮਝਣਾ ਪਏਗਾ। ਹੈਰਾਨੀ ਉਦੋਂ ਹੁੰਦੀ ਹੈ ਜਦੋਂ ਪੱਗਾਂ ਵਾਲੇ ਮੁੱਖ ਮੰਤਰੀ ਸਾਡੇ ਪੰਜਾਬ ਵਿੱਚ ਰਾਜ ਕਰਦੇ ਨੇ ਤੇ ਉਹਨਾਂ ਦੀ ਨੱਕ ਦੇ ਥੱਲੇ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਨੇ ਤੇ ਉਹ ਕਾਨੂੰਨ ਨਹੀਂ ਬਣਵਾ ਸਕਦੇ। ਇਸ ਕਰਕੇ ਅਸੀਂ ਤਾੜਨਾ ਕਰਦੇ ਹਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਅੱਜ ਅਸੀਂ ਉਸ ਵੀਰ ਦੇ ਨਾਲ ਖੜ੍ਹੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਸਖਤ ਕਾਨੂੰਨ ਬਣਵਾਉਣ ਵਾਸਤੇ, ਤੇ ਤਾੜਨਾ ਕਰਦੇ ਹਾਂ ਅਸੀਂ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ, ਇਹਦੇ ਤੇ ਸਖਤ ਤੋਂ ਸਖਤ ਕਾਨੂੰਨ ਬਣਿਆ ਹੋਣਾ ਜਾਣਾ ਚਾਹੀਦਾ ਹੈ, ਤਾਂ ਕਿ ਕੁਝ ਤਾਂ ਮਰਹਮ ਸਾਡੇ ਸਿੱਖ ਕੌਮ ਨੂੰ ਲਾਓ, ਸਾਡੀਆਂ ਕੁਰਬਾਨੀਆਂ ਦਾ ਕੁਝ ਤਾਂ ਸਾਨੂੰ ਦਿਓ। ਅਸਾਂ ਤੁਹਾਡੇ ਤੇ ਵਿਸ਼ਵਾਸ ਕੀਤਾ ਹੈ, ਜੇ ਤੁਸੀਂ ਸਾਡੇ ਤੇ ਵਿਸ਼ਵਾਸ ਨਾ ਕਰੋਗੇ ਤੇ ਸਿੱਖ ਕੌਮ ਦਾ ਵੀ ਇਹ ਸਰਕਾਰ ਤੋਂ ਭਰੋਸਾ ਉੱਠ ਜਾਏਗਾ। ਸਿੱਖ ਕੌਮ ਜਿਹੀ ਕੋਈ ਵੀ ਦੁਨੀਆ ਭਰ ਵਿੱਚ ਭਰੋਸੇ ਵਾਲੀ ਕੌਮ ਨਹੀਂ, ਪਰ ਜੇ ਤੁਸੀਂ ਸਾਡਾ ਭਰੋਸਾ ਗਵਾਓਗੇ ਤੇ ਅਸੀਂ ਵੀ ਸਰਕਾਰਾਂ ਦਾ ਕਿੰਨਾ ਕੁ ਚਿਰ ਭਰੋਸਾ ਰੱਖ ਸਕਾਂਗੇ? ਫਿਰ ਬੇਨਤੀ ਕਰਦੇ ਹਾਂ ਮੁੱਖ ਸੇਵਾਦਾਰ ਹੋਣ ਦੇ ਨਾਤੇ ਪੰਜਾਬ ਸਰਕਾਰ ਨੂੰ ਕਿ ਇਹ ਵੀਰ ਨੂੰ ਛੇਤੀ ਤੋਂ ਛੇਤੀ ਆਪਾਂ ਅਰਜ਼ੋਈ ਕਰਕੇ, ਅਰਦਾਸ ਕਰਕੇ ਉਹਨੂੰ ਅਰਦਾਸ ਕਰਾਂਗੇ, ਭਾਈ ਤੂੰ ਥੱਲੇ ਆ ਜਾ, ਤੇਰੀ ਇਹ ਕੁਰਬਾਨੀ ਜਿਹੜੀ 1 ਸਾਲ ਦੀ ਏ, ਉਹਨੂੰ ਅਸੀਂ ਜ਼ਾਇਆ ਨਹੀਂ ਜਾਣ ਦੇਂਗੇ। ਤੂੰ ਅੱਗੇ ਲੱਗ ਤੇ ਆਪਾਂ ਉਸ ਟਾਈਮ ਤੱਕ ਲੜਾਈ ਲੜਾਂਗੇ। ਸਾਰੇ ਦੇਸ਼ ਭਰ ਦੇ ਲੋਕ, ਸਾਰੇ ਦੁਨੀਆ ਭਰ ਦੇ ਲੋਕ ਤੇਰੇ ਨਾਲ ਖੜ੍ਹੇ ਨੇ, ਜਿੰਨਾ ਚਿਰ ਸਖਤ ਕਾਨੂੰਨ ਨਹੀਂ ਬਣ ਜਾਂਦੇ।